ਬਰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਿਵਾਸ ਤਿਆਗ ਇਤਿਹਾਸ ਸ਼ੇਪੋ ਦੀ ਸਰਦਰਾ ਤੇ ਵਿਛੋੜਾ ਪਰਿਵਾਰ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਇਨਾ ਪਲਾਂ ਤੇ ਜਾਣਨਾ ਸ਼੍ਰੀ ਵੈਗੁਰ ਜੀ ਦਾ ਖਾਲਸਾ ਸ਼੍ਰੀ ਵੈਗੁਰ ਜੀ ਦੀ ਫਤਿਹ ਅੱਜ ਬਹੁਤ ਹੀ ਠੰਡੀ ਰਾਤ ਨੂੰ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਪੁਰ ਸਾਹਿਬ ਦਾ ਨਿਵਾਸ ਤਿਆਗ ਕੇ ਸਰਸਾ ਨਦੀ ਪਾਰ ਕਰਦੇ ਹੋਏ ਬਾਦਸ਼ਾਹ ਦਾ ਪਰਿਵਾਰ ਵਿਛੜ ਗਏ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਨਾ ਇਤਿਹਾਸਿਕ ਪਲਾਂ ਤੇ ਛਾਣਨਾ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 6 ਪੋ ਸਿੱਖ ਇਤਿਹਾਸ ਦੇ ਅੰਦਰ ਬੜਾ ਮਹੱਤਵਪੂਰਨ ਅਹਿਮ ਦਿਹਾੜਾ ਕਿਸੇ ਲਈ ਵੀ ਆਪਣਾ ਘਰ ਛੱਡਣਾ ਆਪਣਾ ਪਰਿਵਾਰ ਛੱਡਣਾ ਆਪਣੀ ਜਾਇਦਾਦ ਛੱਡਣੀ ਇਹ ਬਹੁਤ ਔਖੀ ਹੁੰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਆਨੰਦਪੁਰ ਸਾਹਿਬ ਦੇ ਕਿਲੇ ਨੂੰ ਤੇ ਆਨੰਦਪੁਰ ਸਾਹਿਬ ਦੇ ਆਪਣੇ ਵਸੇਵੇਂ ਨੂੰ ਤਿਆਗਿਆ। ਕਈ ਮਹੀਨੇ ਮੁਗਲਾਂ ਤੇ ਪਹਾੜੀਆਂ ਦੀਆਂ ਸਾਂਝੀਆਂ ਫੌਜਾਂ ਨੇ ਸ੍ਰੀ ਆਨੰਦਪੁਰ ਸਾਹਿਬ ਨੂੰ ਘੇਰਾ ਪਾਈ ਰੱਖਿਆ। ਔਰ ਇਸ ਘੇਰੇ ਦੌਰਾਨ ਕਈ ਵਾਰ ਲੜਾਈ ਹੋਈ ਜਿਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਸਿੱਖਾਂ ਨੇ ਮਹਾਨ ਕੁਰਬਾਨੀਆਂ ਦਿੱਤੀਆਂ ਆਖਰ 6 ਤੇ 7 ਕੋ ਦੀ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਆਪਣਾ ਵਸੇਵਾ ਜਿਹੜਾ ਸੀ ਉਹ ਛੱਡ ਦਿੱਤਾ ਬੜੇ ਮੁਸ਼ਕਲ ਹਾਲਾਤ ਸੀ ਜਦੋਂ ਅਸੀਂ ਇਤਿਹਾਸ ਤੇ ਝਾਤ ਮਾਰਦੇ ਹਾਂ ਇੱਕ ਪੋਦੀ ਸਰਦ ਰਾਤ ਕੜਾਕੇ ਦੀ ਸੰਡ ਧੁੰਦ ਦਾ ਪਸਾਰਾ ਔਰ ਸਰਸਾ ਦਾ ਅੱਗੇ ਆਉਣਾ ਤੇ ਦੁਸ਼ਮਣ ਦੀਆਂ ਫੌਜਾਂ ਦਾ ਘੇਰਾ ਪਰ ਇਹ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜੀ ਵਾਲਾ ਹੈ ਬੇਸ਼ੱਕ ਸਰਸਾ ਪਾਰ ਕਰਦੇ ਆ ਸਤੂਕਰਾਂ ਦਾ ਪਰਿਵਾਰ ਵਿਛੜਿਆ ਕੇਵਲ ਪਰਿਵਾਰ ਹੀ ਨਹੀਂ ਵਿਛੜਿਆ ਬਲਕਿ ਧੰਗੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਾਣਾਂ ਤੋਂ ਪਿਆਰੇ ਸਿੰਘਾਂ ਨੇ ਆਪਣੀ ਮਹਾਨ ਸ਼ਹਾਦਤ ਵੀ ਦਿੱਤੀ। ਔਰ ਬਹੁਤ ਵੱਡਾ ਕੀਮਤੀ ਖਜ਼ਾਨਾ ਖਾਸ ਤੌਰ ਦੇ ਉਤੇ ਧੰਗੂ ਗੁਰੂ ਗੋਬਿੰਦ ਸਿੰਘ ਪਾਦਸ਼ਾਹ ਵੱਲੋਂ ਜਾਂ ਉਹਨਾਂ ਦੀ ਨਿਗਰਾਨੀ ਵਿੱਚ ਰਚਿਆ ਸਾਹਿਤ ਸਰਸਾ ਪਾਰ ਕਰਦੇ ਵਕਤ ਦਰਿਆ ਬਰਦ ਹੋ ਗਿਆ। ਇਹ ਬਹੁਤ ਵੱਡਾ ਘਾਟਾ ਹੁੰਦਾ ਹੈ। ਕਿਸੇ ਵੀ ਕੌਮ ਵਾਸਤੇ, ਕਿਸੇ ਵੀ ਦੇਸ਼ ਵਾਸਤੇ ਜਦੋਂ ਉਹਦਾ ਅਮੋਲਕ ਸਾਹਿਤ ਜਿਹੜਾ ਹੈ ਉਹ ਬਰਬਾਦ ਹੁੰਦਾ। ਚਾਹੀਓ ਦਰਿਆ ਦੇ ਵਿੱਚ ਰੁੜ ਜਾਂਦਾ ਹੈ ਚਾਹੀਓ ਅੱਗਾਂ ਲਾ ਕੇ ਸਾੜ ਦਿੱਤਾ ਜਾਂਦਾ ਹੈ ਜਿਵੇਂ ਕਿਸੇ ਵੇਲੇ ਨਾਲੰਦਾ ਤੇ ਤਕਸਲਾ ਦੀਆਂ ਯੂਨੀਵਰਸਟੀਆਂ ਸਾੜੀਆਂ ਗਈਆਂ ਜਾਂ ਸਾਨੂੰ 1984 ਦੇ ਵਿੱਚ ਸਿੱਖਾਂ ਦਾ ਸਾਹਿਤ ਸਿੱਖਾਂ ਦਾ ਇਤਿਹਾਸ ਸਿੱਖਾਂ ਦਾ ਲਿਟਰੇਚਰ ਜਿਹੜਾ ਸੀ ਲਾਇਬ੍ਰੇਰੀ ਦੇ ਵਿੱਚ ਪਿਆ ਹੋਇਆ ਉਸ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਤਾਂ ਅੱਜ ਦੇ ਦਿਨ ਸਰਸਾ ਦੇ ਵਿੱਚ ਬਹੁਤ ਸਾਰਾ ਸਿੱਖ ਸਾਹਿਬ ਜਿਹੜਾ ਸੀ ਉਹ ਦਰਿਆਬੁਰਦ ਹੋਇਆ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਵਿਛੜਿਆ ਵੱਡੇ ਸਾਹਿਬਜ਼ਾਦੇ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਤੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ। ਇਹ ਔਖੀ ਰਾਤ ਸੀ। ਜਿਵੇਂ ਅਸੀਂ ਦੁਨੀਆਵੀ ਨਜ਼ਰ ਦੇ ਨਾਲ ਦੇਖੀਏ ਪਰ ਧੰਗ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੇ ਅਕਾਲ ਪੁਰਖ ਸਰੂਪ ਸਨ ਤੇ ਅਕਾਲ ਪੁਰਖ ਦਾ ਹੁਕਮ ਜਿਨ੍ਹਾਂ ਲਈ ਪਰਮ ਸੱਚ ਸੀ ਉਹਨਾਂ ਨੇ ਇਹਦੇ ਔਖੇ ਹਾਲਾਤਾਂ ਦੇ ਵਿੱਚ ਵੀ ਉਸ ਅਕਾਲ ਪੁਰਖ ਦੇ ਸਬਰ ਨੂੰ ਉਸ ਅਕਾਲ ਪੁਰਖ ਵੱਲੋਂ ਦਿੱਤੇ ਹੁਕਮ ਨੂੰ ਸਤ ਕਰਕੇ ਮੰਨਿਆ ਔਰ ਸਾਨੂੰ ਸਿਖਾਇਆ ਕਿ ਕਿਸ ਤਰ੍ਹਾਂ ਮੁਸ਼ਕਲਾਂ ਦੇ ਵਿੱਚ ਵੀ ਸਬਰ ਰੱਖਣਾ ਤੇ ਉਸ ਅਕਾਲ ਪੁਰਖ ਦੇ ਹੁਕਮ ਨੂੰ ਸੱਤ ਕਰਕੇ ਮੰਨਣਾ ਸਿੱਖ ਲਈ ਕਿੰਨਾ ਅਹਿਮ ਹੈ ਪਰ ਕਿੰਨਾ ਜ਼ਰੂਰੀ ਹੈ ਔਰ ਕਿੰਨਾ ਸੁਖ ਬਖਸ਼ਦਾ ਹੈ ਕਿੰਨਾ ਸਕੂਨ ਬਖਸ਼ਦਾ ਹੈ ਅਸੀਂ ਅੱਜ ਇਸ ਮਹਾਨ ਪਾਵਨ ਅਹਿਮ ਦਿਨ ਨੂੰ ਯਾਦ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ